ਸਰਕਾਰ ਇਕ ਬੈਠਕ ਹੋਈ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਪੰਜਾਬ ਦੀਆਂ ਸੜਕਾਂ ਤੇ ਇੱਕ ਬੜਾ ਚੱਕਾ ਲੱਗ ਸਕਦਾ ਕੱਲ ਨਿਤਿਨ ਗੜਗਰੀ ਜੀ ਨੇ ਇੱਕ ਮੀਟਿੰਗ ਕੀਤੀ ਸੀ ਨੈਸ਼ਨਲ ਪੰਜਾਬ ਦੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਨੂੰ ਲੈ ਕੇ ਕਿ ਵੀ ਇਹ ਪੰਜਾਬ ਸਰਕਾਰ ਜਿਹੜੀ ਗੰਭੀਰਤਾ ਨਹੀਂ ਦਿਖਾਈ ਦੇ ਰਹੀ ਪੰਜਾਬ ਸਰਕਾਰ ਜਿਹੜੀ ਕੰਮ ਕਰਨ ਦੀ ਬਜਾਏ ਕਿਸੇ ਹੋਰ ਹੀ ਪਾਸੇ ਇਧਰ ਉਧਰ ਲੱਗੀ ਹੈ ਔਰ ਉਹਨਾਂ ਚ ਕੱਲ ਭਗਵੰਤ ਮਾਨ ਜੀ ਨੇ ਆਣਾ ਸੀ ਔਰ ਭਗਵੰਤ ਮਾਨ ਜੀ ਉਹਦੇ ਚ ਨਾ ਆ ਕੇ ਉਹਨਾਂ ਨੇ ਆਪਣਾ ਪੀਡਬਲ ਜੁੜੇ ਮੰਤਰੀ ਭੇਜ ਦਿੱਤਾ ਔਰ ਉਹ ਵੀ ਅਧੂਰੀ ਅਧਿ ਅਧੂਰੀ ਜਾਣਕਾਰੀ ਦੇ ਨਾਲ ਔਰ ਇਸ ਤੋਂ ਬਾਅਦ ਕਿਉਂਕਿ ਮਾ ਜੋ ਨਟਿੰਗ ਗੜਗਰੀ ਜੀ ਨੂੰ ਸ਼ਕਤੀ ਨਾ ਕਿਹਾ ਪਿਆ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਅਗਰ ਇਸੇ ਤਰ੍ਹਾਂ ਹੀ ਉਹ ਕੇ ਕੰਮ ਨਹੀਂ ਕਰ ਪਾਉਗੀ ਤਾਂ ਮੈਂ ਜਿਹੜੀ ਇਹ ਪ੍ਰੋਜੈਕਟ ਬੰਦ ਕਰ ਦਿਆਂਗਾ ਔਰ ਉਹਨਾਂ ਨੇ ਇਹ ਕਿਹਾ ਕਿ 2 ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਆਪਣੀ ਜਿਹੜੀ ਹੈ ਇਹ ਸਾਰੇ ਪੂਰੀਆਂ ਕਰਕੇ ਸੜਕਾਂ ਜਿਹੜੀਆਂ ਉਹਦੀ ਲੈਂਡ ਐਕ acquisition ਉਹਨਾਂ ਦੀ ਫੋਰੈਸਟ ਕਲੀਅਰੈਂਸ ਜਿਹੜੀ ਪੰਜਾਬ ਨੇ ਦੇਣੀ ਹੈ ਉਸ ਤੋਂ ਇਲਾਵਾ ਬਾਕੀ ਜਿਹੜੇ ਮਾਈਨਿੰਗ ਦੀਆਂ ਪ੍ਰੋਬਲਮਾਂ ਉਹ ਸਾਰੀਆਂ ਨੂੰ ਜਿਹੜਾ ਉਹ ਹੈਂਡਲ ਕਰ ਇਹ ਸਾਰੀਆਂ ਚੀਜ਼ ਇਹਦੇ ਵਿੱਚ ਮੈਂ ਜੇ ਅਗਰ ਦੱਸਾਂ ਕਿ ਵੀ ਇਹ ਮੁੱਖ ਰੂਪ ਦੇ ਵਿੱਚ ਕਿ ਜਿਹੜੀ ਇੱਕ ਡਾਕ ਐਕਸਪ੍ਰੈਸ ਹਾਈ ਜਿਹੜਾ ਸੁਪਰ ਹਾਈ ਐਕਸਪ੍ਰੈਸ ਸੁਪਰ ਬੰਡ ਰਿਆ ਸੀ ਜਿਹੜਾ ਕਿ ਤਰਨਤਨ ਤੋਂ ਅੰਮ੍ਰਿਤਸਰ ਦੇ ਵਿਚਲਾ ਹਿੱਸਾ ਹੈ ਜਿਹੜਾ ਕਿ ਆਪਣੇ ਜੰਮੂ ਕਸ਼ਮੀਰ ਤੱਕ ਜਾਣਾ ਸੀ ਇਧਰੋਂ ਉਸ ਦੇ ਵਿੱਚ 30 ਕਿਲੋਮੀਟਰ ਦੀ ਜਿਹੜੀ ਉਹ ਸੜਕ ਸੀਗੀ ਜਿਹੜੀ ਕਿ 1448.88 ਕਰੋੜ ਰੁਪਏ ਦੀ ਸੀ ਔਰ ਇਹਦੀ ਲੈਂਡ ਐਕਵੀਜ਼ੀਸ਼ਨ ਦੇ ਲਈ ਵੀ 783 ਕਰੋੜ ਰੁਪਏ ਜਿਹੜਾ 1.78 ਜਿਹੜਾ ਦਿੱਤਾ ਗਿਆ ਸੀ ਔਰ ਇਹਦੀ ਜਿਹੜੀ ਆ ਲੈਂਡ ਐਕਵੀਜ਼ ਹਾਲੇ ਤੱਕ ਕਿਉਂਕਿ ਇਹ 2021 ਦਾ ਪ੍ਰੋਜੈਕਟ ਹੈ ਔਰ ਇਹ ਕਰਕੇ ਹਲੇ ਤੱਕ ਜਿਹੜਾ ਇਹਦੇ ਚ 60% ਜਿਹੜਾ ਲੈਂਡ ਐ ਕੋਈ ਇਨਕੁਆਇਰ ਕੀਤੀ ਗਈ ਆ ਔਰ ਇਹ ਔਰ ਉਹ ਵੀ ਜਿਹੜੀ ਹੈ ਹੈਂਡਓਵਰ ਨਹੀਂ ਕੀਤੀ ਗਈ ਹਲੇ ਤੱਕ ਜਾਨੀ ਇਹ ਡਿਲੇ ਜਿਹੜੀ ਹੈ ਹੈਂਡਿੰਗ ਓਵਰ ਜਿਹੜੀ ਹੈ ਗਈ ਆ ਔਰ ਨਾਲ ਨਾਲ ਜਿਹੜੇ ਕਿਸਾਨਾਂ ਦੇ ਜਿਹੜੇ ਫਾਰਮਰਾਂ ਦਾ ਅੰਦੋਲਨ ਉਹਦੇ ਚ ਅਫੈਕਟਡ ਸੀ ਔਰ ਤੀਸਰਾ ਜਿਹੜਾ ਸੀ ਕਿ ਫੋਰੈਸਟ ਦੀ ਜਿਹੜੀ ਹੈ ਕਲੀਅਰੈਂਸ ਜਿਹੜੀ ਆ ਉਹ ਫਾਈਨੈਂਸ ਸਾਈਡ ਤੇ ਪਈਆਂ ਉਹਦੇ ਤੇ ਫੋਰੈਸਟ ਡਿਪਾਰਟਮੈਂਟ ਕੰਮ ਹੀ ਨਹੀਂ ਕਰ ਰਿਹਾ ਲੰਬੇ ਸਮੇਂ ਤੋਂ ਪਈਆਂ ਉਹ ਉੱਤੇ ਕੰਮ ਨਾ ਕਰਕੇ ਉਹ ਦਿਲੇ ਜਾਣਬੁੱਝ ਕੇ ਕੀਤਾ ਜਾ ਰਿਹਾ ਹੋਰ ਹਾਲੇ ਤੱਕ 60% ਜਿਹੜੀ ਹੋਈ ਹੈ ਕਿਉਂਕਿ ਕਿਸੇ ਵੀ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੇ ਲਈ ਘੱਟੋ ਘੱਟ 80% ਜਿਹੜੀ ਹੈ ਜ਼ਮੀਨ ਜਿਹੜੀ ਆ ਉਹ ਅਕਵਾਇਰ ਕਰਕੇ ਹੈਂਡਓਵਰ ਕਰਨੀ ਹੁੰਦੀ ਆ ਨੈਸ਼ਨਲ ਹਾਈਵੇ ਨੂੰ ਤਾਂ ਉੱਤੇ ਕੰਮ ਸ਼ੁਰੂ ਹੋ ਜਾਂਦਾ ਹੈ ਔਰ ਇਸੇ ਤਰ੍ਹਾਂ ਜਿਹੜਾ ਲੁਧਿਆਣਾ ਰੋਪੜ ਲੁਧਿਆਣਾ ਰੋਪੜ ਜਿਹੜਾ ਆ ਉਹ ਇਹ ਵੀ 21 ਦਾ 2021 ਦਾ ਆ ਪ੍ਰੋਜੈਕਟ ਔਰ ਇਹ 47 ਕਿਲੋਮੀਟਰ ਦਾ ਸੀਗਾ ਇਹ ਵੀ ਜਿਹੜਾ ਹੈ 488 ਕਿਲੋ 0.23 ਕਿਲੋ ਕਰੋੜ ਦਾ ਸੀਗਾ ਔਰ ਇਹਦੀ ਵੀ ਲੈਂਡ ਡਿਸਬਰਸ ਐਕੁਆਇਸ਼ੀਸ਼ਨ ਵਾਸਤੇ ਅਪਾਇਰ ਕਰਨ ਦੇ ਲਈ 352 ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਜਿਹਦੇ ਚ ਹੱਲੇ ਤੱਕ ਇਹਨਾਂ ਨੇ 122 ਕਰੋੜ ਰੁਪਈਆ ਖਰਚੇ ਬਾਕੀ ਆਪਣੇ ਅਕਾਊਂਟਾਂ ਚ ਹੀ ਰੱਖਿਆ ਪੰਜਾਬ ਸਰਕਾਰ ਦੇ ਔਰ ਇਹਦਾ ਫਿਜ਼ੀਕਲ ਪ੍ਰੋਜੈਕਸ਼ਨ ਜਿਹੜਾ ਆ ਉਹ ਸਿਰਫ 12 ਕਿਲੋਮੀਟਰ ਦਾ ਦਿੱਤਾ ਹੈ ਔਰ ਜਿੰਨੂ ਸੀ ਕਹੇ ਦੀ ਕਿ 25 ਜਿਹੜਾ ਆ ਵੀ ਨਹੀਂ ਹੈ 25.40% ਬਣਦਾ ਹੈ ਔਰ ਇਹ ਪ੍ਰੋਜੈਕਟ ਟਰਮੀਨੇਟ ਕਰਤਾ ਗਿਆ ਕਿਉਂਕਿ 2021 ਦਾ ਇਹ ਟਰਮੀਨੇਟ ਕਰਤਾ ਔਰ ਇਹ ਵੀ ਮੈਂ ਕਹਾ ਕਿ ਜਿਹੜੇ ਪ੍ਰੋਜੈਕਟ ਰੱਦ ਹੋ ਜਾਂਦੇ ਆ ਉਹ ਰੱਦ ਹੋਣ ਤੋਂ ਬਾਅਦ ਇਹ ਐਸ ਪਰ ਦਾ ਰੂਲ ਜਿਹੜੀ ਆ ਨੈਸ਼ਨਲ ਹਾਈਵੇ ਨੂੰ ਵੀ ਪੈਨਲਟੀ ਪੈਂਦੀ ਆ ਭਾਵੇਂ ਜਿੰਨਾ ਟੋਟਲ ਪ੍ਰੋਜੈਕਟ ਦਾ ਹੋਏਗਾ ਉਹਦੇ ਖਰਚਿਆਂ ਤੋਂ ਇਲਾਵਾ ਉਹਨੂੰ 1% ਜਿਹੜੀ ਆ ਪੈਨਲਟੀ ਦੇਣੀ ਪੈਂਦੀ ਉਲਟਾ ਦੇਣਾ ਪੈਂਦਾ ਉਹਨਾਂ ਨੂੰ ਉਹ ਦੇ ਕੇ ਯਾਨੀ ਇਹਨਾਂ ਦੀ ਪੈਨਲਟੀ ਭੁਗਤੀ ਹੈ ਔਰ ਇਸ ਕਰਕੇ ਟਰਮੀਨੇਟ ਕਰਤਾ ਗਿਆ કુલ ਕਿੰਨੇ ਪ੍ਰੋਜੈਕਟ ਸਾਰੇ ਕੈਂਸਲ ਹੋਏ ਨੇ ਕੈਂਸਲ ਤਾਂ ਹੋਏ ਬਹੁਤ ਸਾਰੇ ਹੋਏ ਨੇ ਅ ਲਗਭਗ 38 39 40 ਦੇ ਕਰੀਬ ਚ ਹੈ ਗਿਆ ਪਰ ਮੈਂ ਜਿਹੜੇ ਪ੍ਰਮੁੱਖ ਜਿਹੜੇ 6-7 ਦਾ ਹੀ ਜ਼ਿਕਰ ਕਰ ਰਿਹਾ ਜਿਹਦੇ ਚ ਬਰਨਾਲਾ ਬਠਿੰਡਾ ਆ ਇਹ ਵੀ ਜਿਹੜਾ ਆ ਰੱਦ ਹੋਣ ਦੇ ਲਈ ਪ੍ਰਪੋਜ਼ ਕਰਤਾ ਗਿਆ ਔਰ ਇਹਦੇ ਚ ਵੀ ਹਲੇ ਤੱਕ ਕੁਝ ਨਹੀਂ ਕੀਤਾ 19% ਜਿਹੜੀ ਆ ਉਹ ਲੈਂਡ ਅਕਵਾਇਰ ਕੀਤੀ ਗਈ ਹੈ ਇਦਾਂ ਹੀ ਜਿਹੜਾ ਲੁਧਿਆਣਾ ਦਾ ਜਿਹੜਾ ਬਾਈਪਾਸ ਬਣਨਾ ਸੀ ਸਾਊਥ ਸਾਈਡ ਸਾਊਥ ਦਾ ਉਹਦੀ ਵੀ ਲੈਂਡ ਐਕੁਇਜੀਸ਼ਨ ਜਿਹੜੀ ਆ ਉਹ ਵੀ ਹਲੇ ਤੱਕ ਪੂਰੀ ਤਰ੍ਹਾਂ ਉਹਨੂੰ ਹੈਂਡਓਵਰ ਨਹੀਂ ਕੀਤੀ ਗਈ ਔਰ ਇਹਦਾ ਫਿਜ਼ੀਕਲ ਪੋਜੀਸ਼ਨ ਜਿਹੜੀ ਆ ਉਹ 19 ਕਿਲੋਮੀਟਰ ਦਾ ਹੀ ਹੋਇਆ ਔਰ ਇਹ ਵੀ ਜਿਹੜਾ ਆ ਵਿਦਡਰਾਲ ਦੇ ਲਈ ਉਹਨੇ ਪ੍ਰਪੋਜ਼ ਕਰਤਾ ਗਿਆ ਔਰ ਇਸੇ ਤਰ੍ਹਾਂ ਹੀ ਜਿਹੜਾ ਆ ਗੁਰਦਾਸਪੁਰ ਹੁਸ਼ਿਆਰਪੁਰ ਚ ਜਿਹੜੀ ਮੈਂ ਸ਼ੁਰੂ ਕਰਾਈ ਸੀ ਇਹ ਅਪਰੂਵ ਕਰਾਈ ਸੀ ਬੜੀ ਮਿਹਨਤ ਕਰਵਾਣੀ ਪਈ ਸੀ ਅੱਜੇ ਅੰਮ੍ਰਿਤਸਰ ਕੁਮਾਣ ਟਾਂਡਾ ਇਹ ਇੱਕ ਦੰਦੇ ਸੀ ਵੈਸੇ ਉਹਨਾਂ ਤੱਕ ਜਾਣਾ ਸੀ ਪਰ ਇੱਕ ਫੇਜ਼ ਇਹ ਸੀ ਔਰ ਇੱਕ ਦੂਜੀ ਹੁਸ਼ਿਆਰਪੁਰ ਤੋਂ ਉਹਨਾਂ ਸੀ ਔਰ ਇਹ ਵੀ ਜਿਹੜਾ ਸੀ ਲਗਭਗ ਜਿਹੜਾ ਟਾਂਡੇ ਤੱਕ 956 ਕਰੋੜ ਰੁਪਏ ਦਾ ਪ੍ਰੋਜੈਕਟ ਸੀ ਔਰ ਇਹਦੀ ਵੀ ਜੜੀ ਆ ਲੈਂਡ ਜਿਹੜੀ ਹਲੇ ਤੱਕ 64% ਰਿਕੁਆਇਰ ਹੋਈ ਆ ਔਰ ਇਹ ਵੀ ਮੈਨੂੰ ਦੁੱਖ ਹੁੰਦਾ ਦੱਸਦਿਆਂ ਕਿ ਇਹ ਵੀ ਟਰਮੀਨੇਟਡ ਪ੍ਰੋਜੈਕਟ ਦੇ ਵਿੱਚ ਆ ਭਾਵ ਇਹ ਵੀ ਜਿਹੜਾ ਆ ਸਾਡੇ ਹੱਥੋਂ ਖਸ ਗਿਆ ਔਰ ਇਸੇ ਤਰ੍ਹਾਂ ਜਿਹੜਾ ਹੁਸ਼ਿਆਰਪੁਰ ਫਵਾਰਾ ਵੀ ਹੁਣੇ ਹੀ ਅਸੀਂ ਜਿਹੜਾ ਉਹਦਾ ਐਸੇ ਹੀ 3-4 ਮਹੀਨੇ ਪਹਿਲਾਂ ਹੀ ਕੀਤਾ ਵਾਰਡ ਉਹਦੇ ਲਈ ਵੀ ਕਿਉਂਕਿ ਪ੍ਰੋਜੈਕਟ ਇਹ ਵੀ ਮੇਰਾ ਕੀਤਾ ਸੀ ਉਹ 2017-18 ਤੋਂ ਇਹ ਰੌਪ ਕੀਤਾ ਆ ਪਰ ਹੱਲੇ ਤੱਕ ਇਹ ਵੀ ਕਿਸੇ ਤਰ੍ਹਾਂ ਪਾਸੇ ਨਹੀਂ ਲੱਗਾ ਕਿਉਂ ਲੰਬਾ ਪ੍ਰੋਜੈਕਟ ਹੈ ਔਰ ਇਹ ਟੈਂਡਰ ਹੋਇਆ ਨੂੰ ਵੀ ਮੰਨ ਲਓ ਸਾਲ ਹੋ ਗਏ ਸਾਲ ਤੋਂ ਉੱਤੇ ਹੋ ਗਿਆ ਸਵਾ ਸਾਲ ਹੋ ਗਿਆ ਔਰ ਇਹਦਾ ਵੀ 1500 1500 ਕਰੋੜ ਰੁਪਏ ਦਾ ਸੀ ਔਰ ਇਹ ਵੀ 40% ਹਲੇ ਤੱਕ ਇਹਨਾਂ ਨੇ ਲੈਂਡ ਅਕਵਾਇਰ ਕੀਤੀ ਆ ਔਰ ਹੈਂਡ ਓਵਰ ਹਲੇ ਤੱਕ ਉਹ ਵੀ ਨਹੀਂ ਕੀਤੀ ਔਰ ਇੱਥੇ ਵੀ ਜੰਗਲਾਤ ਵਿਭਾਗ ਦੇ ਜਿਹੜੀ ਆ ਉਹ ਪ੍ਰੋਪਰ ਹਲੇ ਤੱਕ ਉਹ ਬਾਅਰ ਜਿਹੜੀ ਲੈਂਡ ਅਕਵਾਇਰ ਨਹੀਂ ਕੀਤੀ ਗਈ ਔਰ ਇਸੇ ਤਰ੍ਹਾਂ ਹੀ ਅਗਲਾ ਜਿਹੜਾ ਹੁਸ਼ਿਆਰਪੁਰੋਂ ਨਾ ਜਿਹਨੇ ਪਹਿਲਾਂ ਮੈਂ ਦੱਸਿਆ ਸੀ ਕਿ ਉਹ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਸੀ ਉਹ ਹੁਸ਼ਿਆਰਪੁਰ ਤੋਂ ਉਨਾ ਤੱਕ ਅਗਲਾ ਦੂਜਾ ਟੈਂਡਰ ਸੀ ਉਹ ਵੀ 27 ਕਿਲੋਮੀਟਰ ਦਾ ਸੀ ਔਰ ਉਹਦੇ ਚ ਵੀ ਹਲੇ ਤੱਕ 40% ਵੀ ਲੈਂਡ ਅਕਵਾਇਰ ਨਹੀਂ ਹੋਈ ਜਿਹਦੇ ਕਰਕੇ ਉਹ ਵੀ ਹੁਣ ਠੰਡੇ ਵਾਸਤੇ ਇਹ ਮੰਨਿਆ ਜਾਏ ਕਿ ਆਉਣ ਵਾਲੇ ਦਿਨਾਂ ਜਿਹੜੇ ਵੱਡੇ ਪ੍ਰੋਜੈਕਟ ਨੇ ਸਾਰੇ ਪੰਜਾਬ ਤੋਂ ਹੁਣ ਗਏ ਏ ਹਲੇ ਤੱਕ ਇਹਨਾ ਕਹਿ ਸਕਦੇ ਆ ਕਿ ਜੇ ਅੱਜ ਕੱਲ ਦੀ ਮੀਟਿੰਗ ਚ ਭਗਵੰਤ ਮਾਨ ਜੀ ਨਹੀਂ ਆਏ ਤੇ ਇਹਦਾ ਮਤਲਬ ਆ ਕਿ ਉਹ ਗੰਭੀਰ ਨਹੀਂ ਹੈ ਜਿਸ ਦਿਨ ਇਹਨਾਂ ਸੜਕਾਂ ਦਾ ਅਸੀਂ ਇਨੀ ਪੱਥਰ ਵੀ ਰੱਖਣ ਜਾ ਰਹੇ ਸੀ ਸਭ ਕੁਝ ਹੋ ਗਿਆ ਸੀ ਉਸ ਦਿਨ ਵੀ ਆਣਾ ਸੀ ਉਸ ਦਿਨ ਵੀ ਨਹੀਂ ਆਏ ਭਾਵੇਂ ਪੰਜਾਬ ਦੇ ਜਿਹੜੀ ਡਿਵੈਲਪਮੈਂਟ ਦੇ ਕਿਸੇ ਵੀ ਮੁੱਦੇ ਤੇ ਸਾਨੂੰ ਜਿਹੜੇ ਆ ਭਗਵੰਤ ਮਾਨ ਜੀ ਕਿਤੇ ਦਿਖਾਈ ਨਹੀਂ ਦਿੰਦੇ ਔਰ ਹੋ ਸਕਦਾ ਸ਼ਾਇਦ ਉਹਨਾਂ ਦੀ ਇਹ ਰਾਤ ਨੂੰ ਜਦਾ ਮਨ ਲੋ ਥਕਾਵਟ ਹੋਣ ਕਰਕੇ ਸਵੇਰੇ ਨੀਂਦ ਨਹੀਂ ਖੁੱਲਦੀ ਇਹ ਵੀ ਕਾਰਨ ਹੋ ਸਕਦਾ ਜਾਂ ਉਹਨਾਂ ਦਾ ਫਿਰ ਸਰੀਰ ਉਸ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ ਹੋਵੇਗਾ ਪਰ ਜਿੱਥੇ ਬਾਕੀ ਚੀਜ਼ਾਂ ਹੋਲਡਿੰਗ ਲਗਾਣੇ ਜਾਂ ਹੋਰ ਕਰਨਾ ਉਹ ਤਾਂ ਬਹੁਤ ਕੁਝ ਹੋ ਜਾਏਗਾ ਪਰ ਜਿੱਥੇ ਬਾਕੀ ਚੀਜ਼ਾਂ ਹੋਲਡਿੰਗ ਲਗਾਣੇ ਜਾਂ ਹੋਰ ਕਰਨਾ ਉਹ ਤਾਂ ਬਹੁਤ ਕੁਝ ਹੋ ਜਾਂਦਾ ਵੋਟਾਂ ਦੀ ਤਸਤੀਕਰਨ ਕਰਨਾ ਹੋਵੇ ਉਹਨਾਂ ਨੂੰ ਬਹੁਤ ਸਾਰੀਆਂ ਘੋਸ਼ਣਾਵਾਂ ਕਰਨੀਆਂ ਹੁਣ ਉਹਦਾਂ ਦੀਆਂ ਘੋਸ਼ਣਾ ਤਾਂ ਬਹੁਤ ਹੋ ਜਾਣੀਆਂ ਹੋਲਡਿੰਗਾਂ 'ਚ ਤੇ ਇਹ ਵੀ ਲਿਖਿਆ ਜਾਂਦਾ ਹੈ ਕਿ ਜੀ ਅਸੀਂ ਕ੍ਰਾਪਸ਼ਨ ਖਤਮ ਕਰਤੀ ਐ ਇੰਨੇ ਕੇਸ ਕਰਤੇ ਕ੍ਰਾਪਸ਼ਨ ਤੁਜੀ ਦੱਸ ਦਿਓ ਕਿਤੇ ਖਤਮ ਹੋਈ ਹੋਵੇ ਹੋਲਡਿੰਗਾਂ 'ਚ ਤੇ ਇਹ ਵੀ ਲਿਖਿਆ ਹੈ ਕਿ ਸਾਡੇ ਕੋਲ 74 700 ਕਿੰਨੇ ਮੁਕਰੋੜ ਰੁਪਏ 774 ਵਿੱਚ ਪਤਾ ਨਹੀਂ ਕਿੰਨੇ ਉਹ ਜੀ ਉਹ ਇਨਵੈਸਟਮੈਂਟ ਆ ਗਈ ਹੈ ਪਰ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਕਿ 85% ਜਿਹੜੇ ਸੀਗੇ ਉਹ ਪ੍ਰੋਜੈਕਟ ਵਾਪਸ ਚਲੇ ਗਏ ਜਿਹੜੇ 15 ਆ ਉਹ ਜਾਣ ਦੀ ਤਿਆਰੀ 'ਚ ਹੈ ਹਾਲੇ ਤੱਕ ਸਾਨੂੰ ਕਿਤੇ ਇਟ ਉਹਨਾਂ ਵੱਲੋਂ ਤਾਂ ਕੁਝ ਲਗਾਇਆ ਦਿਖਾਇ ਦਿਖਾਈ ਦਿੱਤਾ ਨਹੀਂ ਪਰ ਪੰਜਾਬ ਦੇ ਵਿੱਚ ਲਾਂਡਰ ਆਰਡਰ ਦੀ ਸਥਿਤੀ ਦੇਖ ਲਈਏ ਤਾਂ ਮੰਦਾ ਹਾਲ ਪੰਜਾਬ 'ਚ ਨਸ਼ਿਆਂ ਦੀ ਹਾਲ ਦੇਖ ਲਈਏ ਜਿਹੜੇ ਕਹਿੰਦੇ 1 ਮਹੀਨੇ 'ਚ ਖਤਮ ਕਰਦੇ ਆਂਗੇ 4 ਹਫ਼ਤਿਆਂ 'ਚ ਕਰ ਦਿਆਂਗੇ ਉਹ ਉਹਦੀ ਜਿਹੜੀ ਸਥਿਤੀ ਦੇਖ ਲਈਏ ਉਹ ਖਤਮ ਪੰਜਾਬ ਦੇ ਨਸ਼ੇ ਕਿੰਨੇ ਵਧੇ ਆ ਔਰ ਇਹ ਤਾਂ ਅਸੀਂ ਨਹੀਂ ਉਹਨਾਂ ਦੇ ਐਮ.ਐਲ.ਏਰ ਉਪ ਲਗਾਣ ਦੇ ਨਹੀਂ ਤਾਂ ਕੁਮਰ ਵਿਜੇ ਪ੍ਰਤਾਪ ਨੂੰ ਪੁੱਛ ਲਓ ਜਾਂ ਗੁਪਤਾ ਜੀ ਨੂੰ ਪੁੱਛ ਲਓ ਜਿਹੜੇ ਉਹਨਾਂ ਦੇ ਐਮ.ਐਲ.ਏ ਆ ਉਹ ਕੀ ਕਹਿੰਦੇ ਉਹਦੇ ਤੇ ਉਹੀ ਜਿਹੜੇ ਕਹਿ ਰਹੇ ਆ ਕਿ ਸਾਡੀ ਸਰਕਾਰ ਤੇ ਨਸ਼ਾ ਕਿੰਨਾ ਵਧ ਗਿਆ ਉਹਦੇ ਉਹ ਚ ਵਧਾਉਣ ਦੇ ਵਿੱਚ ਵੀ ਦੋਸ਼ੀ ਜਿਹੜੇ ਆ ਉਹ ਪੰਜਾਬ ਸਰਕਾਰ ਆ ਸੋ ਪੰਜਾਬ ਦੇ ਲਈ 52 ਹਜ਼ਾਰ ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਇਹ ਆਣੇ ਸੀ ਉਹ ਸਿਰਫ ਪੰਜਾਬ ਸਰਕਾਰ ਦੀ ਨਲਾਕੀ ਦੇ ਕਰਕੇ ਨਹੀਂ ਆਏ ਔਰ ਜੇ ਇਹ 2 ਮਹੀਨਿਆਂ ਦੇ ਅੰਦਰ ਅੰਦਰ ਇਹਨਾਂ ਨੇ ਕਲੀਅਰੈਂਸ ਜਾਂ ਸੀਰੀਅਸਨੈਸ ਨਾ ਦਿਖਾਈ ਔਰ ਇਹ ਪ੍ਰੋਜੈਕਟ ਰੱਦ ਹੋ ਗਏ ਤਾਂ ਇਹ ਸਮਝ ਲਓ ਕਿ ਪੰਜਾਬ ਦੀ ਜਨਤਾ ਨਾਲ ਬਹੁਤ ਵੱਡਾ ਧੋਖਾ ਹੋਏਗਾ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਪੰਜਾਬ ਦੀ ਜਿਹੜੀ ਇੰਡਸਟਰੀ ਨੂੰ ਪੰਜਾਬ ਦੇ ਵਿਕਾਸ ਨੂੰ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੇ ਰੋਜ਼ਗਾਰ ਦੇ ਸਾਧਨ ਮੇ ਆਉਣੇ ਸੀਗੇ ਉਹ ਸਾਰਿਆਂ ਦਾ ਜਿਹੜਾ ਨੁਕਸਾਨ ਹੋਏਗਾ ਔਰ ਇਜ਼ਾ ਕੋਈ ਦੋਸ਼ੀ ਹੋਏਗਾ ਤਾਂ ਸਿਰਫ ਤੁਸੀਂ ਭਗਵਾਨ ਤਮਾਨ ਜਿਹੜੀ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਪੰਜਾਬ ਦਾ ਮੁੱਖ ਮੰਤਰੀ ਹੈ ਉਹੀ ਦੋਸ਼ੀ ਹੋਏਗਾ ਔਰ ਇਹਦੇ ਲਈ ਅਸੀਂ ਇਹ ਕਹਾਂਗੇ ਕਿ ਲੋਕਾਂ ਨੂੰ ਇਹ ਤੋਂ ਸੁਚੇਤ ਹੋਣਾ ਚਾਹੀਦਾ ਹੁਣ ਔਰ ਅਗੇ ਇਜ਼ਾ ਜਿਹੜਾ ਜਵਾਬ ਅਸੀਂ ਵੋਟਾਂ ਦੇ ਲੁਭਾਵ ਨੇ ਜਿਹੜੀ ਵੋਟਾਂ ਚ ਤੁਸ਼ਤੀ ਕਰਨ ਦੀ ਵੋਟ ਤੁਸ਼ਤੀ ਕਰਨ ਦੀ ਰਾਜਨੀਤੀ ਕਰਦਾ ਇਹ ਤੋਂ ਹਟ ਕੇ ਪੰਜਾਬ ਦੇ ਵਿਕਾਸ ਦੇ ਲੋਕਾਂ ਕੋਲ ਜਵਾਬ ਮੰਗਣੇ ਚਾਹੀਦੇ ਸੰਤੋਖ ਸਭ ਕਿਸਾਨੀ ਫਿਰ ਇੱਕ ਵਾਰੀ ਦਿੱਲੀ ਆਉਣ ਨੂੰ ਤਿਆਰ ਨੇ ਹਾਈ ਕੋਰਟ ਨੇ ਵੀ ਕਿਹਾ ਕਿ ਸੜਕਾ ਹੋਏ ਕਿਸਾਨ ਕਹਿੰਦੇ ਨਹੀਂ ਕਿ ਐਸੀ ਦਿੱਲੀ ਜਾਣਾ ਚਾਹੁੰਦੇ ਸਾਨੂੰ ਜੰਤਰ ਮੰਤਰ ਤੇ ਆਰਾਮ ਲੀਲਾ ਮੈਦਾਨ ਬੈਠਣ ਦਿੱਤਾ ਜਾਵੇ ਅਸੀਂ ਜਾੜੂ ਤੇ ਆ ਦੇਖੋ ਗਾਲੇ ਦਿਆ ਹੈ ਕਿ ਉਹਨਾਂ ਦਾ ਤੇ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਜਗ੍ਹਾ ਅਸੀਂ ਦੇ ਦਨੇ ਬੈਠਣ ਨੂੰ ਤੁਸੀਂ ਉੱਥੇ ਜਾ ਕੇ ਬੈਠ ਜਾਓ ਪਰ ਉਹ ਤਾਂ ਅੜੀ ਤੇ ਬੈਠੇ ਸੀਗੇ ਔਰ ਜਿਸ ਤਰੀਕੇ ਦੀਆਂ ਹੜੀਆਂ ਉਹਨਾਂ ਨੇ ਕੀਤੀਆਂ ਚਾਹੇ ਲਾਲ ਕਿਲੇ ਦੇ ਉੱਤੇ ਹੋਇਆ ਜਾਵਾ ਪਰ ਰਾਜਧਾਨੀ ਦੇ ਵਿੱਚ ਆਣ ਕੇ ਕੋਈ ਗੜਬੜ ਹੋਵੇਗੀ ਤੇ ਉਸ ਦਾ ਕਿਉਂਕਿ ਉਹ ਪਹਿਲਾਂ ਆਪਣਾ ਵਿਸ਼ਵਾਸ ਹੋ ਚੁੱਕਿਆ ਉਹ ਇੱਕ ਅੰਦੋਲਨ ਦੀ ਜਿਹੜੀ ਇੱਕ ਪ੍ਰਤੀਯਾਹਨ ਦਾ ਉਹਦੇ ਵਿੱਚ ਵਿਸ਼ਵਾਸ ਹੋ ਚੁੱਕਿਆ ਉਹ ਇਹ ਤਾਂ ਕਹਿੰਦੇ ਕਿ ਦਿੱਲੀ ਨਹੀਂ ਜਾਣ ਦਿੱਤਾ ਪਰ ਉਹਨਾਂ ਨੇ ਦਿੱਲੀ ਜਾ ਕੇ ਜੋ ਪਹਿਲਾਂ ਗਏ ਸੀ ਤੇ ਕੀ ਕੀਤਾ ਸੀ ਪਹਿਲਾਂ ਵੀ ਤਾਂ ਉਹਨਾਂ ਨੂੰ ਪਰਮਿਸ਼ਨ ਦਿੱਤੀ ਸੀ ਪਹਿਲਾਂ ਜਿਸ ਤਰੀਕੇ ਨਾਲ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਨੂੰ ਇੱਕ ਤਰੀਕੇ ਨਾਲ ਅਸਹਾਇਜਾ ਕਰਕੇ ਧੱਕ ਦਿੱਤਾ ਸੀ ਉਹਦੇ ਨਾਲ ਛਵੀ ਖਰਾਬ ਹੁੰਦੀ ਆ ਔਰ ਇਹ ਜਿਹੜਾ ਐ ਸੀ ਔਰ ਇਹ ਕਿਸਾਨ ਅੰਦੋਲਨ ਚ ਕਿਸਾਨ ਦੀ ਕੋਈ ਡਿਮਾਂਡ ਨਹੀਂ ਐ ਉਹ ਜਿਹੜੀਆਂ ਮੈਂ ਤੇ ਕਹਿਣਾ ਕਿ ਪਹਿਲੇ ਇਹ ਦਸਣ ਬੀਜਣ ਕੀ ਉਹ ਦੋ ਫਸਲਾਂ ਬੀਜਦੇ ਦੋਨਾਂ ਦੇ ਉੱਤੇ ਉਹਨਾਂ ਨੂੰ ਜਿਹੜਾ ਐ ਐਮਐਸਪੀ ਵੀ ਮਿਲੀ ਜਾਂਦਾ ਉਹ 23 ਦੇ ਜਿਹੜੀ ਫਸਲ ਬੀਜਦੇ ਨਹੀਂ ਉਹਦੇ ਤੇ ਵੀ ਲਈ ਜਾਂਦੇ ਉਹ ਫਲਾਨਾ ਵੀ ਦੇ ਦੋ ਤੁਹਾਨੂੰ ਜਿਹੜਾ ਤੁਸੀਂ ਲੈਣਾ ਦੇਣਾ ਹੀ ਕੁਝ ਨਹੀਂ ਭਾਵ ਉਹਨਾਂ ਦਾ ਮਕਸਦ ਜਿਹੜਾ ਇਸ ਵੇਲੇ ਜਿਹੜੇ ਅੰਦੋਲਨਕਾਰੀ ਆ ਜਿਹੜਾ ਕਿਸਾਨ ਆ ਆਂਦਾ ਤਾਂ ਉਹ ਦਾ ਆਪਣੇ ਖੇਤਾਂ 'ਚ ਅੰਨ ਵਾ ਕੇ ਆਪਣਾ ਕੰਮ ਕਰ ਰਿਹਾ ਇਹ ਤਾਂ ਵਿੱਚ ਕਿਤੇ ਨਾ ਕਿਤੇ ਜਿਹੜੇ ਆ ਆਪਣੀਆਂ ਜ਼ਮੀਨਾਂ ਠੇਕੇ ਤੇ ਦੇ ਕੇ ਬਿੱਲ ਬੈਠੇ ਉਹਨਾਂ ਦੇ ਕਰਕੇ ਉਹਨਾਂ ਨੂੰ ਇੱਕ ਤਰੀਕੇ ਨਾਲ ਡਿਸਟਰਬ ਕਰਨ ਦੇ ਲਈ ਆ ਰਹੇ ਨੇ ਔਰ ਇਸ ਕਰਕੇ ਮੇਰੇ ਸਾਹਬ ਨਾਲ ਇਹਨਾਂ ਨੂੰ ਆਪਣੀ ਜਿਹੜੀ ਮੁੱਖ ਧਾਰਾ 'ਚ ਆਉਣਾ ਚਾਹੀਦਾ ਹੈ ਆਪਣੇ ਅੰਦੋਲਨ ਕਰਨ ਦੀ ਆਪਣੀ ਗੱਲ ਰੱਖਣ ਦਾ ਜਿਹੜਾ ਸਟਾਇ ਉਹਨੂੰ ਥੋੜੀ ਜਿਹਾ ਉਹਦੇ 'ਚ ਤਬਦੀਲੀ ਕਰਨ ਔਰ ਉਹਦੇ 'ਚ ਵੀ ਪਹਿਲਾਂ ਇਹ ਦਿਖਾਲਣ ਕਿ ਵੀ ਉਹ ਦੇਸ਼ ਦੇ ਅچھے ਨਾਗਰਿਕ ਦੇ ਰੂਪ 'ਚ ਕੰਮ ਕਰਨ ਨੂੰ ਤਿਆਰ ਉਹ ਤਾਂ ਮੋਰ ਫੋਰਸ ਬੈਠੀਏ ਤਾਂ ਉਹਨਾਂ ਨੇ ਜਾ ਕੇ ਮੁਕਾਬਲਾ ਕਰਨ ਬੈਠਦੇ ਆ ਉਹ ਟਰੈਕਟਰਾਂ ਲੈ ਕੇ ਬੈਰੀਗੇਟ ਕਰਦੇ ਆ ਇਹ ਬੈਰੀਗੇਟ ਕਰਨਾ ਜਿਹੜਾ ਹਟਾਣਾ ਇਹ ਕਿਸਾਨਾਂ ਦਾ ਕੰਮ ਨਹੀਂ ਸੀ ਉਹਨਾਂ ਦਾ ਉੱਥੇ ਜਾ ਕੇ ਆਪਣਾ ਕਹਿੰਦੇ ਆਪਣੀ ਅਗਰ ਨਹੀਂ ਸੀ ਤਾਂ ਹਾਈ ਕੋਰਟ ਚੱਲ ਜਾਂਦੇ ਸਾਨੂੰ ਜਾਣ ਨਹੀਂ ਦਿੰਦੇ ਸੀ ਉਹ ਜਾ ਕੇ ਮੁਕਾਬਲਾ ਕਰਨ ਲੱਪੇ ਉਹ ਆਪਣੀ ਜਾ ਕੇ ਡਰੋਨ ਸੱਟਣ ਲੱਪੇ ਫਲਾਨਾ ਕਰਨ ਲੱਪੇ ਜਾਨੀ ਅਲੱਗ-ਅਲੱਗ ਸਰਕਾਰ ਨਾਲ ਮੁਕਾਬਲਾ ਕਰਨਾ ਇਹ ਕਿਸੇ ਵੀ ਅੰਦੋਲਨ ਦਾ ਕੰਮ ਨਹੀਂ ਹੁੰਦਾ ਆਪਣੀ ਫੌਜ ਖੜੀ ਕਰਨਾ ਇਹ ਕਿਸੇ ਵੀ ਅੰਦੋਲਨ ਦਾ ਕੰਮ ਨਹੀਂ ਹੁੰਦਾ ਆਪਣੀ ਗੱਲ ਰੱਖਣੀ ਉਹ ਹੁੰਦੀ ਆ ਆਪਾਂ ਤਾਂ ਕਰਨ ਲੱਪੇ ਸਰਕਾਰ ਨੇ ਰੋਕਿਆ ਸੀ ਮੁਕਾਬਲਾ ਕਰਾਂਗੇ ਇਹ ਮੁਕਾਬਲੇ ਕਾ ਨਹੀਂ ਇਹਨਾਂ ਨੂੰ ਪ੍ਰਸਾਹਿਤ ਕੀਤਾ ਗਿਆ ਇਹ ਸਪਾਂਸਰਡ ਹੈ ਤੇ ਜਿੰਨੇ ਉੱਥੇ ਜਾ ਰਹੇ ਸੀ ਸਪਾਂਸਰਡ ਹੈ ਔਰ ਇਸ ਕਰਕੇ ਮੈਂ ਕਹਾਂਗਾ ਕਿ ਇਹਨਾਂ ਨੂੰ ਵੀ ਦੇਸ਼ ਦੇ ਬਾਕੀ ਤੁਸੀਂ ਆਜ਼ਾਦ ਆਜ਼ਾਦ ਭਾਰਤ ਚ ਤੁਹਾਡੀ ਆਪਣੀ ਗੱਲ ਰੱਖਣ ਦਾ ਤੁਹਾਨੂੰ ਆਪਣੀ ਗੱਲ ਕਰਨ ਦਾ ਆਪਣੇ ਪ੍ਰੋਟੈਸਟ ਕੰਚ ਆਜ਼ਾਦੀ ਹੈ ਪਰ ਤੁਹਾਡੀ ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਦੂਸਰੇ ਦੀ ਆਜ਼ਾਦੀ ਖੋਲੋ ਤੁਸੀਂ ਦੂਸਰਿਆਂ ਦੇ ਰਸਤੇ ਬੰਦ ਕਰ ਲੋ ਤੁਸੀਂ ਦੂਸਰਿਆਂ ਦੇ ਰੇਲ ਟ੍ਰੈਕ ਬੰਦ ਕਰ ਦਿਓ ਤੁਸੀਂ ਵਪਾਰ ਰੋਕ ਦਿੱਤਾ ਤੁਸੀਂ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਕਰਤਾ ਤੁਹਾਡੇ ਕਿੰਨੇ ਜਿਹੜੇ ਇਨਵੈਸਟਮੈਂਟ ਇਨਵੈਸਟਰ ਸੀਗੇ ਉਹ ਅੱਜ ਆਪਣਾ ਇਥੋਂ ਚਲੇ ਗਏ ਕੱਲ ਤੁਸੀਂ ਕਹਿੰਨੇ ਖੇਤੀ ਚ ਕੰਮ ਪ੍ਰੋਫਿਟ ਨਹੀਂ ਆ ਇੰਡਸਟਰੀ ਲੱਗਣ ਨਹੀਂ ਦੇਣੀ ਤੁਸੀਂ ਤੇ ਉਹਦੇ ਨਾਲ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਕੱਲ ਪੰਜਾਬ ਦਾ ਨਹੀਂ ਆਉਣ ਵਾਲੀ نسل ਦਾ ਕੱਲ ਨੂੰ ਇਹਨਾਂ ਦੇ ਮੁੰਡਿਆਂ ਨੇ ਵੀ ਨੌਕਰੀਆਂ ਤਾਂ ਨਹੀਂ ਇਹਨਾਂ ਦੇ ਮੁੰਡਿਆਂ ਨੇ ਵੀ ਵਪਾਰ ਤਾਂ ਨਹੀਂ ਇਹਨਾਂ ਦੇ ਮੁੰਡਿਆਂ ਨੇ ਵੀ ਇੰਡਸਟਰੀਆਂ ਲਗਾਉਣੀਆਂ ਇਹਨਾਂ ਦੀ ਨੈਕਸਟ ਜਨਰੇਸ਼ਨ ਵੀ ਅੱਗੇ ਆਏਗੀ ਕਟੋ-ਕਟ ਅਸੀਂ ਆਪਣੇ ਤੱਕ ਹੀ ਨਹੀਂ ਆਪਣੀ ਨੈਕਸਟ ਜਨਰੇਸ਼ਨ ਬਾਰੇ ਵੀ ਸੋਚਣਾ ਚਾਹੀਦਾ ਸੋ ਇਹਦੇ ਲਈ ਤਾਂ ਮੈਂ ਕਿਸਾਨ ਭਰਾਵਾਂ ਨੂੰ اپੀਲ ਬੇਨਤੀ ਕਰਾਂਗਾ ਕਿ ਆਪਾਂ ਅੰਦੋਲਨ ਕਰੀਏ ਅੰਦੋਲਨ ਤੁਹਾਡਾ ਕਰਨਾ ਹੱਕ ਆ ਆਪਣਾ ਉਸ ਹੱਕ ਦਾ ਇਸਤੇਮਾਲ ਕਰੋ ਪਰ ਆਪਣੀ ਉਸ ਆਜ਼ਾਦੀ ਦੇ ਨਾਲ ਨਾਲ ਦੂਸਰਿਆਂ ਦੀ ਆਜ਼ਾਦੀ ਤੋਂ ਹੰਨ ਨਾ ਕਰੋ